ਆਹ ਦੇਖੋ ਜੀ, ਦੂਸਰੇ ਘਰ ਦਾ ਪਾਣੀ ਦੇਖੋ ਜੀ। ਆਹ ਹਾਲਾਤ ਹੈ ਇਸ ਘਰ ਦੇ, ਸਾਡੇ ਮੁਹੱਲੇ ਦੇ ਆਹ ਹਾਲਾਤ ਨੇ ਤੇ ਸਾਡੀ ਕੋਈ ਸੁਣਵਾਈ ਨਹੀਂ। ਆ ਦੇਖੋ ਪਾਣੀ ਦੇਖੋ ਕਿੰਨਾ ਕਾਲਾ ਜੀ ਸੀਵਰ ਵਾਲਾ। ਸਾਡੇ ਨਾਲ ਜ਼ਿੰਦਗੀ ਬਰਬਾਦ ਕਰਤੀ ਕਮੇਟੀ ਵਾਲਿਆਂ ਨੇ ਜੀ। ਆਹ ਚੈੱਕ ਕਰੋ ਜੀ, ਆਹ ਦੇਖੋ ਸਾਡੇ ਪਾਣੀਆਂ ਦੇ ਹਾਲਾਤ। ਇੰਨਾ ਸੀਵਰ ਵਾਲਾ ਗੰਦਾ ਪਾਣੀ ਆਂਦਾ ਪਿਆ ਹੈ ਤੇ ਸਾਡੇ ਆਪਦੇ ਬੱਚੇ ਤੱਕ ਬਿਮਾਰ ਹੋ ਚੁੱਕੇ ਨੇ। ਅਸੀਂ ਕਈ ਵਾਰੀ ਕਹਿ ਚੁੱਕੇ, ਐਮਸੀਆਂ ਨੂੰ ਕਹਿ ਚੁੱਕੇ, ਸਾਰਿਆਂ ਨੂੰ ਕਹਦੇ, ਪਰ ਸਾਡਾ ਕੋਈ ਸੁਣਵਾਈ ਨਹੀਂ ਹੈਗੀ। ਤੇ ਅਸੀਂ ਇਹ ਕਹਿੰਦੇ ਆ ਵੀ ਜੇ ਐਤਕੀ ਐਤਕੀ ਜੇ ਵੋਟ ਮੰਗਣਾ, ਸਾਡਾ ਬਾਈਕਾਟ ਹੋਏਗਾ।
ਐਮਸੀ ਕਹਿੰਦੇ ਆ ਜੀ ਆਏਗਾ।
ਕਿਉਂਕਿ ਸਾਰੇ ਕਹਿੰਦੇ ਵੀ ਅਸੀਂ ਜਿੰਨੀ ਵਾਰੀ ਕਿੰਨੀ ਵਾਰੀ ਅਸੀਂ ਕਹਿ ਚੁੱਕੇ, ਰਿਕੁਐਸਟ ਕਹਿ ਚੁੱਕੇ ਰਿਕੁਐਸਟ ਕਹਿ ਚੁੱਕੇ ਹਾਂ ਵੀ ਇਹ ਪਾਣੀ ਸਹੀ ਕਰ ਦਿਓ, ਪਰ ਇਹ ਨਹੀਂ, ਕੋਈ ਸੁਣਵਾਈ ਕੋਈ ਨਹੀਂ ਸਾਡੀ ਜੀ, ਕਿਧਰੋਂ ਵੀ ਸੁਣਵਾਈ ਨਹੀਂ ਗੀ। ਤੇ ਵੋਟਾਂ ਲੈਣ ਵਾਲੇ ਸਾਰੇ ਆ ਜਾਂਦੇ ਨੇ, ਸਾਡੇ ਆਪਦੇ ਬੱਚੇ ਐਡਮਿਟ ਤੱਕ ਹੋ ਚੁੱਕੇ ਨੇ। ਠੀਕ ਹੈ ਜੀ। ਆਹ ਦੇਖੋ ਜੀ, ਆਹ ਪਾਣੀ ਦੇਖੋ ਕਿੰਨਾ ਗੰਦਾ ਜੀ, ਦੇਖੋ ਜੀ, ਆਹ ਦੇਖ ਲਓ ਜੀ ਕਿੰਨਾ ਗੰਦਾ ਪਾਣੀ ਹੈ ਜੀ। ਲੋ ਜੀ, ਆ ਇਹਨਾਂ ਕੋਲ ਪੁੱਛਦੇ ਹਾਂ, ਤੁਸੀਂ ਆਹ ਪਾਣੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਕਿੰਨ
ਪਾਣੀ ਬਾਰੇ ਕੀ ਦੱਸਿਆ ਜੀ, ਵੀਹ ਪੱਚੀ ਦਿਨ ਹੋ ਗਏ ਪਾਣੀ ਇਹੋ ਜਿਹਾ ਹੁੰਦਾ ਹੈਗਾ। ਜਿਹਨੂੰ ਪੀ ਪੀ ਕੇ ਅਸੀਂ ਆਪਣੇ ਬੱਚੇ ਬਿਮਾਰ ਕਰਨੇ ਜਾਂ ਮਾਰਨੇ ਕੀਤੇ, ਤੁਸੀਂ ਸਾਨੂੰ ਦੱਸੋ।
ਅੱਛਾ ਜੀ।
ਵੋਟਾਂ ਵੇਲੇ ਬੜੀਆਂ ਤੁਸੀਂ ਵੋਟਾਂ ਮੰਗਣਾ ਨੇ, ਇਹਦਾ ਕੋਈ ਹੱਲ ਕਰੋ ਨਾ। ਤੇ ਜੇ ਐਤਕੀ ਸਾਡੇ ਗਲੀ ਮੁਹੱਲੇ ਵਿੱਚ ਕੋਈ ਵੋਟ ਲੈਣ ਆ ਗਿਆ ਤੇ ਕੋਈ ਪਾਰਟੀ ਦਾ ਹਿਸਾਬ ਲਾ ਕੇ ਆਇਆ, ਜੇ ਪਾਣੀ ਦਾ ਹੱਲ ਹੈਗਾ ਤੇ ਆਇਆ, ਨਹੀਂ ਸਾਡੀ ਗਲੀ ਸੈੱਟ ਹੀ ਪੂਰਾ ਐਤਕੀ।
ਹਾਂਜੀ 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 ਜੀ। ਇਹ ਕਿੱਥੇ ਪਾਣੀ, ਕਿਹੜੀ ਗਲੀ ਨੰਬਰ ਕੀ ਹੈ, ਇਹਦੀ ਐਡਰੈਸ ਦੱਸੋ ਥੋੜਾ ਜਿਹਾ ਜੀ।
ਇਹ ਨਈ ਆਬਾਦੀ, ਛੋਟੀ ਪੌੜੀ, ਗਲੀ ਨੰਬਰ ਗਿਆਰਾਂ।
ਹਾਂਜੀ ਹਾਂਜੀ
ਬਹੁਤ ਦੁਖੀ ਆ ਜੀ ਅਸੀਂ ਪਾਣੀ ਤੋਂ, ਪੀ ਪੀ ਕੇ ਬੱਚੇ ਬਿਮਾਰ ਸਾਡੇ ਹੋਏ।
ਹਾਂਜੀ। ਤੇ ਤੁਸੀਂ ਕਿਸੇ ਨੂੰ ਕਿਹਾ ਇਸ ਬਾਰੇ, ਪਾਣੀ ਗੰਦੇ ਬਾਰੇ ਜੀ?
ਆ ਕਮੇਟੀਆਂ ਕਹਿ ਕਹਿ ਕੇ ਥੱਕ ਗਏ ਜਿਸ ਦਾ ਕੋਈ ਹੱਲ ਨਹੀਂ ਹੈਗਾ, ਭਾਵੇਂ ਐਮਸੀ ਹੈ ਕੋਈ ਵੀ ਹੈ।
ਹਾਂਜੀ ਹਾਂਜੀ। ਤੇ ਜੇ ਜੇ ਐਤਕੀ ਕੋਈ ਨੇਤਾ ਆਂਦਾ, ਤੁਸੀਂ ਕੀ ਕਹੋਗੇ ਜੀ?
ਫਿਰ ਨੇਤਾ ਨੇਤਾਗਿਰੀ ਸਭ ਕੇ ਆਵੇ ਜੀ ਆਪਦੀ।
ਹਾਂਜੀ ਹਾਂਜੀ।
ਜਨਾਨੀਆਂ ਕੋਲ ਸਾਡੇ ਕੋਲ ਬੜੇ ਹਥਿਆਰ ਨੇ, ਫਿਰ ਫਿਰ ਅਸੀਂ ਸਮਝਾਵਾਂਗੇ ਵੋਟ ਕਿਵੇਂ ਦੇਣੀ ਹੈ।
ਤੁਸੀਂ ਹਾਂ, ਤੁਸੀਂ ਇਹ ਕਹਿੰਦੇ ਸੀ ਵੀ ਇਹ ਪਾਣੀ ਕੋਈ ਪਸ਼ੂ ਨਾ ਪੀਵੇ ਤੇ ਵੀ ਤੇ ਹਾਂਜੀ ਹਾਂਜੀ ਜੀ।
ਹਾਂ ਹਾਂ, ਇਹਨੂੰ ਕੁੱਤੇ ਨਹੀਂ ਪੀਂਦੇ, ਪਸ਼ੂ ਛੱਡੋ ਤੁਸੀਂ, ਬੰਦਿਆਂ ਦੇ ਪੀਣ ਦੇ ਲਾਇਕ ਕਿੱਥੇ ਹੈਗਾ ਇਹ?
ਹਾਂਜੀ, ਤੁਸੀਂ ਦੱਸੋ ਜੀ ਇਹ ਪਾਣੀ ਬਾਰੇ ਜੀ।
ਇਹ ਪਾਣੀ ਪੀ ਕੇ ਸਾਡਾ ਬੱਚਾ ਬਿਮਾਰ ਹੋ ਗਿਆ। ਤੇਰਾਂ ਦਿਨ ਅਸੀਂ ਐਮਜੀ 'ਚ ਦਾਖਲ ਰੱਖਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਸਾਰੇ ਟੈਸਟ ਪਤਾ ਲੱਗਿਆ ਵੀ ਉਸ ਤੋਂ ਬਾਅਦ ਵੀ ਲੱਗਿਆ ਪਾਣੀ ਤੋਂ ਇਨਫੈਕਸ਼ਨ ਹੋਈ ਹੈ, ਪਾਣੀ ਤੋਂ ਸਾਡਾ ਬੱਚਾ ਬਿਮਾਰ ਹੋਇਆ।
ਹਾਂਜੀ। ਅੱਛਾ ਅੱਛਾ।
ਹੁਣ ਦੱਸੋ ਪਾਣੀ ਦਾ ਕੀ ਹਾਲ ਕਰ?
ਹਾਂਜੀ, ਤੁਸੀਂ ਇਸ ਬਾਰੇ ਕਿਸੇ ਨੂੰ ਆਖਿਆ ਜੀ?
ਹੁਣ ਪਾਣੀ ਦਾ ਕਹੀਦਾ ਹੈਗਾ, ਕੋਈ ਸੁਣਾਈ ਨਹੀਂ ਕਰਦਾ ਹੈਗਾ, ਕੋਈ ਸੁਣਾਈ ਹੈ ਨਹੀਂ,
ਕੋਈ ਸੁਣਵਾਈ ਨਹੀਂ। ਤੇ ਜੇ ਕੋਈ ਜੇ ਕੋਈ ਨੇਤਾ ਨੂੰ ਤਾਵੇ ਵੋਟਾਂ ਵੋਟਾਂ ਮੰਗਣ, ਉਸ ਬਾਰੇ ਕੀ ਕਹੋਗੇ ਜੀ?
ਕੋਈ ਵੋਟਾਂ ਨਹੀਂ ਹੈਗੀ ਸਾਡੇ ਕੋਲ।
ਠੀਕ ਹੈ ਜੀ। ਤੇ ਇਹ ਕਿਹੜੀ ਜਗ੍ਹਾ ਜਗ੍ਹਾ ਦੱਸੋ ਥੋੜਾ ਜੀ।
ਸਾਡਾ ਪਾਣੀ ਦਾ ਮਸਲਾ ਹੱਲ ਕਰਨਗੇ। ਨਵੀਂ ਆਬਾਦੀ, ਗਲੀ ਨੰਬਰ ਗਿਆਰਾਂ, ਛੋਟੀ ਪੌੜੀ, ਛੋਟੀ ਪੌੜੀ।
ਛੋਟੀ ਪੌੜੀ ਜੀ। ਆਹ ਦੇਖ ਲਓ ਜੀ, ਸਭ ਪੂਰਾ ਮੁਹੱਲਾ ਖੜਾ ਹੋਇਆ ਜੀ। ਠੀਕ ਹੈ ਜੀ। ਤੇ ਪਾਣੀ ਦੀ ਕੋਈ ਸੁਣਵਾਈ ਕੋਈ ਨਹੀਂ, ਸਾਰਿਆਂ ਨੂੰ ਕਹਿ ਚੁੱਕਿਆ ਜੀ ਪਾਣੀ ਗੰਦਾ ਹੈ, ਗੰਦਾ ਹੈ, ਪਰ ਕੋਈ ਨਹੀਂ ਸੁਣਦਾ ਜੀ। ਬਹੁਤ ਬਹੁਤ ਧੰਨਵਾਦ ਜੀ।